ਦੋਸਤੋ, ਕੁਦਰਤ ਕਿਵੇਂ ਕੰਮ ਕਰਦੀ ਹੈ, ਕਿਵੇਂ ਆਪਣੇ ਬੂਟਿਆਂ ਨੂੰ ਪਾਲਦੀ ਹੈ, ਕਿਵੇਂ ਕੁਦਰਤ ਆਪਣੀਆਂ ਚੀਜ਼ਾਂ ਨੂੰ ਪਾਲਦੀ ਹੈ, ਇਸ ਦੀ ਇੱਕ ਉਦਾਹਰਨ ਦੇਖੋ ਤੁਸੀਂ। ਬਈ ਆਹ ਇੱਕ ਬਿੱਲ ਦਾ ਦਰਖਤ ਖੜ੍ਹਾ ਹੈ ਅਤੇ ਇਹ ਖੜ੍ਹਾ ਵੀ ਹੈਗਾ ਨਾ ਕਿਸੇ ਉਜਾੜ ਪਲਾਟ ਦੇ ਵਿੱਚ ਖੜ੍ਹਾ, ਜਿੱਥੇ ਲੋਕ ਐਵੇਂ ਕੂੜਾ ਵੀ ਸਿੱਟੀ ਜਾਂਦੇ ਨੇ। ਬਿਲਕੁਲ ਉਜਾੜ ਪਲਾਟ 'ਚ ਖੜ੍ਹਾ, ਨਾ ਇਹਨੂੰ ਕੋਈ ਪਾਣੀ ਦੇਣ ਵਾਲਾ, ਨਾ ਹੀ ਇਹਦੇ ਕੋਈ ਖਾਦ ਪਾਉਣ ਵਾਲਾ। ਅਤੇ ਇਹਦੇ ਨੀਚੇ ਦੇਖੋ ਤੁਸੀਂ ਤਾਂ ਇੱਟਾਂ ਹੀ ਇੱਟਾਂ ਪਈਆਂ ਨੇ। ਆਹ ਦੇਖੋ, ਕੂੜ ਕਬਾੜ 'ਚ ਹੋਇਆ ਪਿਆ ਇਹ, ਠੀਕ ਹੈ ਜੀ। ਅਤੇ ਪਰ ਜਿਹੜੀ ਇਹਦੀ ਗਰੋਥ ਹੈ ਅਤੇ ਇਹਦੇ ਫਰੂਟ ਨੇ, ਚੰਗੇ ਚੰਗੇ ਬਾਗਾਂ ਦੇ ਵਿੱਚ ਲਾਏ ਹੋਏ ਬਿੱਲ ਦੇ ਦਰਖਤ ਨੇ ਜਿਹੜੇ, ਉਹਨਾਂ ਦੀ ਵੀ ਨਹੀਂ ਹੈਗੀ। ਔਰ ਇਹਦਾ ਜਿਹੜਾ ਫਰੂਟ ਹੈ ਉਹ ਇੱਕ ਇੱਕ ਜਿਹੜਾ ਹੈਗਾ ਘੱਟੋ ਘੱਟ ਤਿੰਨ ਤਿੰਨ ਕਿੱਲੋ ਦਾ ਹੈ। ਮਤਲਬ ਹਜੇ ਹੋਰ ਵੀ ਵੱਡਾ ਹੋ ਸਕਦਾ ਸਾਈਜ਼, ਕਿਉਂਕਿ ਇਹ ਜਾ ਕੇ ਅਪ੍ਰੈਲ ਦੇ ਵਿੱਚ ਇਹਨਾਂ ਦੀ ਤੁੜਾਈ ਹੋਣੀ ਹੈ। ਅਤੇ ਕੁਦਰਤ ਐਂ ਕੰਮ ਕਰਦੀ ਹੈ ਵੀ ਦੇਖੋ ਵੀ ਇੰਨਾ ਬੂਟਾ ਜਿਹੜਾ ਨਾ ਉਹ ਥੱਲੇ ਲੱਗਿਆ ਪਿਆ, ਦੇਖੋ ਧਰਤੀ ਦੇ ਨਾਲ, ਧਰਤੀ ਦੇ ਨਾਲ ਲਸ਼ ਲਸ਼ਿਆ ਪਿਆ, ਬਿਲਕੁਲ ਥੱਲੇ ਲੱਗਿਆ ਪਿਆ। ਇਹਦੇ ਪੱਤਿਆਂ ਦੀ ਦੇਖੋ ਬਣਤਰ, ਇਹਦੀ ਵਰਾਇਟੀ ਹੈ ਜਿਹੜੀ ਉਹ ਬਹੁਤ ਹੀ ਵਧੀਆ, ਚੌੜੇ ਪੱਤੇ ਨੇ। ਆਮ ਤੌਰ 'ਤੇ ਜਿਹੜਾ ਹੈਗਾ ਬਿੱਲ ਦਾ ਦਰਖਤ ਹੁੰਦਾ, ਉਹਦੇ ਮਤਲਬ ਬਿੱਲ ਨੇ ਜਿਹੜੇ ਉਹ ਕਿੱਲੋ ਕਿੱਲੋ ਕੁ ਦੇ ਲੱਗਦੇ ਨੇ, ਪਰ ਇਹਨੂੰ ਤੁਸੀਂ ਫਰੂਟ ਦੇਖੋ ਤਾਂ ਮਤਲਬ ਢਾਈ ਕਿੱਲੋ, ਤਿੰਨ ਕਿੱਲੋ ਦਾ ਹੈਗਾ। ਸੋ nature ਦਾ ਜਿਹੜਾ ਸਿਸਟਮ ਹੈ ਉਹੀ ਹੈ ਵੀ ਕੁਦਰਤ ਹੈ ਜਿਹੜੀ ਉਹ ਇਸ ਤਰ੍ਹਾਂ ਕੰਮ ਕਰਦੀ ਹੈ, ਆਪਣੇ ਆਪ ਆਪਦੇ ਬੂਟੇ ਨੂੰ ਪਾਲਦੀ ਹੈ। ਹਵਾ, ਪਾਣੀ, ਖਾਦ ਇਹਨੂੰ ਕੁਦਰਤੀ ਤੌਰ 'ਤੇ ਜਿਹੜਾ ਹੈਗਾ ਉਹ ਦੇ ਰਹੀ ਹੈ। ਸੋ ਚੰਗੀਆਂ ਵਰਾਇਟੀਆਂ ਦੇ ਵਿੱਚੋਂ ਇਹ ਆਉਂਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਅਤੇ ਕਮੈਂਟ ਵੀ ਕਰਿਓ ਅਤੇ ਆਪਣੀ ਰਾਏ ਜ਼ਰੂਰ ਦਿਓ ਬਈ ਕਿੰਨਾ। ਦੇਖ ਲਓ, ਸੋਹਣਾ ਬੂਟਾ, ਦੇਖੋ ਗਰੋਥ ਕਿੰਨੀ ਵਧੀਆ। ਇੰਜ ਪਾਲਦੀ ਆ ਕੁਦਰਤ ਆਪਣੇ ਬੂਟਿਆਂ ਨੂੰ, ਆਪਣੀਆਂ ਚੀਜ਼ਾਂ ਨੂੰ। ਆਹ ਦੇਖ ਲਓ, ਇਹ ਕੁਦਰਤ ਦੀ ਛਾਂ ਹੇਠ ਹੀ ਪਲ ਰਿਹਾ। ਕਿੰਨੀ ਗਰੋਥ ਹੈ ਇਹਦੀ, ਇੰਨੀ ਤਾਂ ਬਾਗਾਂ ਦੇ ਵਿੱਚ ਲਾਏ ਹੋਏ ਦਰਖਤਾਂ ਦੀ ਗਰੋਥ ਨਹੀਂ ਹੁੰਦੀ। ਇਹ ਬਿੱਲ ਦਾ ਦਰਖਤ ਦੇਖੋਗੇ ਇਹਨੂੰ, ਇਹਦਾ ਫਲ ਹੈ ਜਿਹੜਾ ਉਹ ਵੀ ਸ਼ਾਨਦਾਰ ਹੈ। ਆਮ ਫਲਾਂ ਨਾਲੋਂ ਤਿੰਨ ਗੁਣਾ ਇਹਦਾ ਫਲ ਹੈ, ਤਿੰਨ ਚਾ ਸਾਢੇ ਤਿੰਨ ਚਾਰ ਕਿੱਲੋ ਦਾ ਜਿਹੜਾ ਹੈਗਾ ਇਹਦਾ ਫਲ ਹੈ। ਵੱਡਾ ਬਿੱਲ ਹੈ ਜਿਹੜਾ ਵੱਡੇ ਵੱਡੇ ਸਾਈਜ਼ ਦੇ ਵਿੱਚ ਤਿੰਨ ਸਾਢੇ ਤਿੰਨ ਕਿੱਲੋ ਦਾ ਹੋਣਾ ਹੈ। ਅਜੇ ਜਾ ਕੇ ਅਪ੍ਰੈਲ ਦੇ ਵਿੱਚ ਹੋਰ ਵੱਡਾ ਹੋ ਜਾਣਾ। ਅਤੇ ਅਤੇ ਜੇ ਬੂਟੇ ਦੀ ਗਰੋਥ ਦੀ ਗੱਲ ਕਰੀਏ ਤਾਂ ਵਿੱਚ ਲਸ਼ਕ ਕੇ ਮਤਲਬ ਥੱਲੇ ਲੱਗਿਆ ਪਿਆ, ਦੇਖ ਲਓ, ਲਚਕ ਕੇ ਥੱਲੇ ਲੱਗਿਆ ਪਿਆ, ਆਹ ਦੇਖ ਲਓ। ਅਤੇ ਇਹਨੂੰ ਕੋਈ ਨਾ ਕੋਈ ਪਾਣੀ ਦੇਣ ਵਾਲਾ, ਨਾ ਕੋਈ ਖਾਦ ਪਾਉਣ ਵਾਲਾ, ਨਾ ਕੋਈ ਇਹਦੀ ਕਟਾਈ ਛੰਗਾਈ ਕਰਨ ਵਾਲਾ, ਪਰ ਇਹਦੀ ਗਰੋਥ।